ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕਰਨ ਪ੍ਰਤਾਪ ਸਿੰਘ ਹੈ ਜੀ। ਦੁਆਬਾ ਫਿਲਿੰਗ ਸਟੇਸ਼ਨ ਸਾਡੇ ਪੰਪ ਦਾ ਨਾਮ ਹੈ ਜੀ। ਪਹਿਲਾਂ ਅੱਠ ਕੁ ਵਜੇ ਮੁੰਡਿਆਂ ਨਾਲ ਲੜਾਈ ਝਗੜਾ ਹੋਇਆ ਤੇ ਸਾਡੇ ਸੀਨੀਅਰ ਮੁੰਡਿਆਂ ਨੇ ਮੁੰਡਿਆਂ ਨੂੰ ਸਮਝਾ ਬੁਝਾ ਕੇ ਤੋਰਤਾ ਵੀ ਚਲੋ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ। ਫਿਰ ਬਾਅਦ 'ਚੋਂ ਉਹਨਾਂ ਦੇ ਘਰ ਦੇ ਮੁੰਡਿਆਂ ਜਿਹੜੇ ਲੜ ਕੇ ਗਏ ਸੀਗੇ, ਉਹਨਾਂ ਨੇ ਇੱਕ ਲੇਡੀਜ਼ ਆਈ, ਉਹ ਲੜਾਈ ਕਰਕੇ ਗਈ ਮੁੰਡਿਆਂ ਨਾਲ। ਫਿਰ ਸਵਾ ਨੌ ਤੋਂ ਸਵ- ਸਵਾ ਨੌ ਤੋਂ ਸਾਢੇ ਨੌ ਦੇ ਕਰੀਬ ਮੁੰਡੇ ਸਾਡੇ ਰੋਟੀ ਲੈਣ ਨੂੰ ਜਾਂਦੇ ਪਏ ਸੀ ਰਸਤੇ 'ਚ, ਤੇ ਉਹਨਾਂ ਨੂੰ ਰਸਤੇ 'ਚ ਆਣ ਕੇ ਉਹਨਾਂ ਨੇ ਸੱਟਾਂ ਮਾਰੀਆਂ ਤੇ ਉਹਨਾਂ ਦੀ ਜੇਬ 'ਚੋਂ ਪੈਸੇ ਵੀ ਖੋਹ ਲਏ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕਰਨ ਪ੍ਰਤਾਪ ਸਿੰਘ ਹੈ ਜੀ। ਦੁਆਬਾ ਫਿਲਿੰਗ ਸਟੇਸ਼ਨ ਸਾਡੇ ਪੰਪ ਦਾ ਨਾਮ ਹੈ ਜੀ। ਪਹਿਲਾਂ ਅੱਠ ਕੁ ਵਜੇ ਮੁੰਡਿਆਂ ਨਾਲ ਲੜਾਈ ਝਗੜਾ ਹੋਇਆ ਤੇ ਸਾਡੇ ਸੀਨੀਅਰ ਮੁੰਡਿਆਂ ਨੇ ਮੁੰਡਿਆਂ ਨੂੰ ਸਮਝਾ ਬੁਝਾ ਕੇ ਤੋਰਤਾ ਵੀ ਚਲੋ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ। ਫਿਰ ਬਾਅਦ 'ਚੋਂ ਉਹਨਾਂ ਦੇ ਘਰ ਦੇ ਮੁੰਡਿਆਂ ਜਿਹੜੇ ਲੜ ਕੇ ਗਏ ਸੀਗੇ, ਉਹਨਾਂ ਨੇ ਇੱਕ ਲੇਡੀਜ਼ ਆਈ, ਉਹ ਲੜਾਈ ਕਰਕੇ ਗਈ ਮੁੰਡਿਆਂ ਨਾਲ। ਫਿਰ ਸਵਾ ਨੌ ਤੋਂ ਸਵ- ਸਵਾ ਨੌ ਤੋਂ ਸਾਢੇ ਨੌ ਦੇ ਕਰੀਬ ਮੁੰਡੇ ਸਾਡੇ ਰੋਟੀ ਲੈਣ ਨੂੰ ਜਾਂਦੇ ਪਏ ਸੀ ਰਸਤੇ 'ਚ, ਤੇ ਉਹਨਾਂ ਨੂੰ ਰਸਤੇ 'ਚ ਆਣ ਕੇ ਉਹਨਾਂ ਨੇ ਸੱਟਾਂ ਮਾਰੀਆਂ ਤੇ ਉਹਨਾਂ ਦੀ ਜੇਬ 'ਚੋਂ ਪੈਸੇ ਵੀ ਖੋਹ ਲਏ ਤੇ ਇੱਕ ਮੁੰਡੇ ਤੇ ਸਾਡੇ ਸਿਰ ਤੇ ਦਾਤ ਮਾਰਿਆ ਉਹਨਾਂ ਨੇ, ਤੇ ਜਿਹੜਾ ਹੁਣ ਵੀ ਉਹਦੀ ਸਿਹਤ ਠੀਕ ਆ ਤੇ ਹਸਪੀਟਲ ਤੋਂ ਅਸੀਂ ਉਹਨੂੰ ਡਿਸਚਾਰਜ ਕਰਾ ਲਿਆ ਸੀ ਰਾਤੀ ਉਹਨੂੰ, ਤੇ ਹੁਣ ਅੱਗੇ ਅਸੀਂ ਉਹਨਾਂ ਬੰਦੇ ਦੀ ਸ਼ਨਾਖਤ ਕਰਦੇ ਪਏ ਆ, ਕੌਣ ਆ ਬੰਦੇ।
ਕਿੰਨੇ ਕੁ ਪੈਸੇ ਦੀ ਜਿਹੜੀ ਕਿ ਲੁੱਟ ਦੀ ਵਾਰਦਾਤ ਹੋਈ ਹੈ?
ਸੋ ਜਿਹੜਾ ਅਸੀਂ ਆਪਣਾ ਹਿਸਾਬ ਬਣਾਇਆ ਸੀ, ਉਹ ਪੈਂਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਦੇ ਕਰੀਬ ਸੀਗਾ, ਵੀ ਜਿਹੜਾ ਸਾਡਾ ਕੈਸ਼ ਨਹੀਂ ਹੈਗਾ ਸੀ ਵਿੱਚ।
ਇਹ ਜਿਹੜੀ ਘਟਨਾ ਵਾ ਕਿੰਨੇ ਕੁ ਵਜੇ ਦੀ ਹੈ?
ਇਹ ਸਰ ਹੋਊਗੀ ਕਰੀਬ ਪੌਣੇ ਕੁ ਨੌ ਤੋਂ ਨੌ ਦੇ ਵਿੱਚ।
ਕਿੰਨੇ ਇਹ ਕਿੰਨੇ ਜਣੇ ਸੀ ਜਿਹੜੇ ਕਿ ਆ ਕੇ?
ਦਸ ਜਾਣੇ ਸੀ ਤੇ ਇੱਕ ਇੱਕ ਵਿੱਚ ਲੇਡੀ ਸੀਗੀ।
ਤਾਂ ਹੁਣ ਤਾਂ ਕਿੰਨੇ ਬੰਦੇ ਜਿਹੜੇ ਕਿ ਤੁਹਾਡੇ ਜਿਹੜੇ ਕਿ ਜ਼ਖਮੀ ਹੋਏ ਸੀ?
ਹਾਂਜੀ। ਸਾਡਾ ਇੱਕੋ ਬੰਦਾ ਜ਼ਖਮੀ ਹੋਇਆ, ਉਹ ਵੀ ਸਾਡੇ ਸੇਲਮੈਨ ਦਾ ਭਰਾ ਸੀਗਾ ਨਾਲ ਉਹ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਦੇ?
ਉਹਦੇ ਸਿਰ 'ਚ ਸੱਟ ਲੱਗੀ ਜੀ ਉਹਦੇ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਅਸੀਂ ਪੈਟਰੋਲ ਪੰਪ ਡੀਲਰ ਆ ਜੀ ਤੇ ਚੌਵੀ ਘੰਟੇ ਜਨਤਾ ਦੀ ਸਰਵਿਸ 'ਚ ਰਹੀਦਾ ਸੀ ਹਾਜ਼ਰ, ਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕਰਨ ਪ੍ਰਤਾਪ ਸਿੰਘ ਹੈ ਜੀ। ਦੁਆਬਾ ਫਿਲਿੰਗ ਸਟੇਸ਼ਨ ਸਾਡੇ ਪੰਪ ਦਾ ਨਾਮ ਹੈ ਜੀ। ਪਹਿਲਾਂ ਅੱਠ ਕੁ ਵਜੇ ਮੁੰਡਿਆਂ ਨਾਲ ਲੜਾਈ ਝਗੜਾ ਹੋਇਆ ਤੇ ਸਾਡੇ ਸੀਨੀਅਰ ਮੁੰਡਿਆਂ ਨੇ ਮੁੰਡਿਆਂ ਨੂੰ ਸਮਝਾ ਬੁਝਾ ਕੇ ਤੋਰਤਾ ਵੀ ਚਲੋ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ। ਫਿਰ ਬਾਅਦ 'ਚੋਂ ਉਹਨਾਂ ਦੇ ਘਰ ਦੇ ਮੁੰਡਿਆਂ ਜਿਹੜੇ ਲੜ ਕੇ ਗਏ ਸੀਗੇ, ਉਹਨਾਂ ਨੇ ਇੱਕ ਲੇਡੀਜ਼ ਆਈ, ਉਹ ਲੜਾਈ ਕਰਕੇ ਗਈ ਮੁੰਡਿਆਂ ਨਾਲ। ਫਿਰ ਸਵਾ ਨੌ ਤੋਂ ਸਵ- ਸਵਾ ਨੌ ਤੋਂ ਸਾਢੇ ਨੌ ਦੇ ਕਰੀਬ ਮੁੰਡੇ ਸਾਡੇ ਰੋਟੀ ਲੈਣ ਨੂੰ ਜਾਂਦੇ ਪਏ ਸੀ ਰਸਤੇ 'ਚ, ਤੇ ਉਹਨਾਂ ਨੂੰ ਰਸਤੇ 'ਚ ਆਣ ਕੇ ਉਹਨਾਂ ਨੇ ਸੱਟਾਂ ਮਾਰੀਆਂ ਤੇ ਉਹਨਾਂ ਦੀ ਜੇਬ 'ਚੋਂ ਪੈਸੇ ਵੀ ਖੋਹ ਲਏ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕਰਮ ਪ੍ਰਤਾਪ ਸਿੰਘ ਹੈ ਜੀ। ਦੁਆਬਾ ਫਿਲਿੰਗ ਸਟੇਸ਼ਨ ਸਾਡੇ ਪੰਪ ਦਾ ਨਾਮ ਹੈ ਜੀ। ਪਹਿਲਾਂ ਅੱਠ ਕੁ ਵਜੇ ਮੁੰਡਿਆਂ ਨਾਲ ਲੜਾਈ ਝਗੜਾ ਹੋਇਆ ਤੇ ਸਾਡੇ ਸੀਨੀਅਰ ਮੁੰਡਿਆਂ ਨੇ ਮੁੰਡਿਆਂ ਨੂੰ ਸਮਝਾ ਬੁਝਾ ਕੇ ਤੋਰਤਾ ਵੀ ਚਲੋ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ। ਫਿਰ ਬਾਅਦ ਚੋਂ ਉਹਨਾਂ ਦੇ ਘਰ ਦੇ ਮੁੰਡਿਆਂ ਜਿਹੜੇ ਲੜ ਕੇ ਗਏ ਸੀਗੇ, ਉਹਨਾਂ ਨੇ ਇੱਕ ਲੇਡੀਜ਼ ਆਈ, ਉਹ ਲੜਾਈ ਕਰਕੇ ਗਈ ਮੁੰਡਿਆਂ ਨਾਲ। ਫਿਰ ਸਵਾ ਨੌ ਤੋਂ ਸਵ- ਸਵਾ ਨੌ ਤੋਂ ਸਾਢੇ ਨੌ ਦੇ ਕਰੀਬ ਮੁੰਡੇ ਸਾਡੇ ਰੋਟੀ ਲੈਣ ਨੂੰ ਜਾਂਦੇ ਪਏ ਸੀ ਰਸਤੇ 'ਚ, ਤੇ ਉਹਨਾਂ ਨੂੰ ਰਸਤੇ 'ਚ ਆਣ ਕੇ ਉਹਨਾਂ ਨੇ ਸੱਟਾਂ ਮਾਰੀਆਂ ਤੇ ਉਹਨਾਂ ਦੀ ਜੇਬ 'ਚੋਂ ਪੈਸੇ ਵੀ ਖੋਹ ਲਏ ਤੇ ਇੱਕ ਮੁੰਡੇ ਤੇ ਸਾਡੇ ਸਿਰ ਤੇ ਦਾਤ ਮਾਰਿਆ ਉਹਨਾਂ ਨੇ, ਤੇ ਜਿਹੜਾ ਹੁਣ ਵੀ ਉਹਦੀ ਸਿਹਤ ਠੀਕ ਆ ਤੇ ਹਸਪੀਟਲ ਤੋਂ ਅਸੀਂ ਉਹਨੂੰ ਡਿਸਚਾਰਜ ਕਰਾ ਲਿਆ ਸੀ ਰਾਤੀ ਉਹਨੂੰ, ਤੇ ਹੁਣ ਅੱਗੇ ਅਸੀਂ ਉਹਨਾਂ ਬੰਦੇ ਦੀ ਸ਼ਨਾਖਤ ਕਰਦੇ ਪਏ ਆ, ਕੌਣ ਆ ਬੰਦੇ।
ਕਿੰਨੇ ਕੁ ਪੈਸੇ ਦੀ ਜਿਹੜੀ ਕਿ ਲੁੱਟ ਦੀ ਵਾਰਦਾਤ ਹੋਈ ਹੈ?
ਸੋ ਜਿਹੜਾ ਅਸੀਂ ਆਪਣਾ ਹਿਸਾਬ ਬਣਾਇਆ ਸੀ, ਉਹ ਪੈਂਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਦੇ ਕਰੀਬ ਸੀਗਾ, ਵੀ ਜਿਹੜਾ ਸਾਡਾ ਕੈਸ਼ ਨਹੀਂ ਹੈਗਾ ਸੀ ਵਿੱਚ।
ਇਹ ਜਿਹੜੀ ਘਟਨਾ ਵਾ ਕਿੰਨੇ ਕੁ ਵਜੇ ਦੀ ਹੈ?
ਇਹ ਸਰ ਹੋਊਗੀ ਕਰੀਬ ਪੌਣੇ ਕੁ ਨੌ ਤੋਂ ਨੌ ਦੇ ਵਿੱਚ।
ਕਿੰਨੇ ਇਹ ਕਿੰਨੇ ਜਣੇ ਸੀ ਜਿਹੜੇ ਕਿ ਆ ਕੇ?
ਦਸ ਜਾਣੇ ਸੀ ਤੇ ਇੱਕ ਇੱਕ ਵਿੱਚ ਲੇਡੀ ਸੀਗੀ।
ਤਾਂ ਹੁਣ ਤਾਂ ਕਿੰਨੇ ਬੰਦੇ ਜਿਹੜੇ ਕਿ ਤੁਹਾਡੇ ਜਿਹੜੇ ਕਿ ਜ਼ਖਮੀ ਹੋਏ ਸੀ?
ਹਾਂਜੀ। ਸਾਡਾ ਇੱਕੋ ਬੰਦਾ ਜ਼ਖਮੀ ਹੋਇਆ, ਉਹ ਵੀ ਸਾਡੇ ਸੇਲਮੈਨ ਦਾ ਭਰਾ ਸੀਗਾ ਨਾਲ ਉਹ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਦੇ?
ਉਹਦੇ ਸਿਰ 'ਚ ਸੱਟ ਲੱਗੀ ਜੀ ਉਹਦੇ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਅਸੀਂ ਪੈਟਰੋਲ ਪੰਪ ਡੀਲਰ ਆ ਜੀ ਤੇ ਚੌਵੀ ਘੰਟੇ ਜਨਤਾ ਦੀ ਸਰਵਿਸ 'ਚ ਰਹੀਦਾ ਸੀ ਹਾਜ਼ਰ, ਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।